ਉਧਰ ਕੈਨੇਡਾ ਪੁਲਿਸ ਨੇ ਇਸ ਕਾਰਨ ਪੰਜਾਬੀ ਨੌਜਵਾਨ 'ਚੀਮਾ ਨੂੰ ਕੀਤਾ ਸਨਮਾਨਿਤ। ਜੀ ਹਾਂ, ਕੈਲਗਰੀ ਪੁਲਿਸ ਨੇ ਹਾਲ ਹੀ ਵਿੱਚ ਚਾਰ ਕੈਨੇਡੀਅਨਾਂ ਨੂੰ ਸਨਮਾਨਿਤ ਕੀਤਾ ਹੈ, ਜਿਨ੍ਹਾਂ 'ਚ ਇੱਕ ਪੰਜਾਬੀ ਵੀ ਸ਼ਾਮਿਲ ਹੈ। ਤੁਹਾਨੂੰ ਦੱਸ ਦਈਏ, ਇਹਨਾਂ ਚਾਰਾਂ ਵੱਲੋਂ ਮਿਲ ਦੇ ਫਰਵਰੀ ਵਿੱਚ ਕੈਲਗਰੀ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਲੈਨੀ ਮੈਕਡੋਨਲਡ ਨੂੰ ਦਿਲ ਦਾ ਦੌਰਾ ਪੈਣ ਤੇ ਉਸ ਦੀ ਜਾਨ ਬਚਾਉਣ ਵਿੱਚ ਮਦਦ ਕੀਤੀ ਗਈ ਸੀ। ਕੈਲਗਰੀ ਪੁਲਿਸ ਨੇ ਇਹ ਬਿਆਨ ਵਿੱਚ ਕਿਹਾ ਕਿ ਚਾਰ ਫਰਵਰੀ ਨੂੰ ਰਾਜਦੀਪ ਚੀਮਾ ਨੇ ਇੱਕ ਵਿਅਕਤੀ ਨੂੰ ਦੇਖਿਆ ਜਿਸ ਦੀ ਹਾਲਤ ਸਹੀ ਨਹੀਂ ਸੀ ਅਤੇ ਉਹ ਮੈਡੀਕਲ ਐਮਰਜੈਂਸੀ ਦਾ ਸਾਹਮਣਾ ਕਰ ਰਿਹਾ ਸੀ। ਲੈਨੀ ਮੈਕਡੋਨਲਡ ਇੱਕ ਕੈਨੇਡੀਅਨ ਸਾਬਕਾ ਆਈਸ ਹਾਕੀ ਖਿਡਾਰੀ ਹੈ। ਉਸ ਨੇ ਸੋਲਾਂ ਸਾਲ ਦੇ ਕੈਰੀਅਰ ਦੌਰਾਨ ਗਿਆਰਾਂ ਸੌ ਤੋਂ ਵੱਧ ਖੇਡਾਂ ਖੇਡੀਆਂ ਹਨ, ਜਿਸ ਵਿੱਚ ਉਸਨੇ ਪੰਜ ਸੌ ਗੋਲ ਕੀਤੇ ਅਤੇ ਹਜ਼ਾਰ ਤੋਂ ਵੱਧ ਅੰਕ ਹਾਸਲ ਕੀਤੇ ਹਨ। ਇਸ ਗੱਲ ਦੀ ਪੁਸ਼ਟੀ ਪਹਿਲਾਂ ਨਹੀਂ ਹੋਈ ਉਹ ਵਿਅਕਤੀ ਲੈਨੀ ਮੈਕਡੋਨਲਡ ਤੇ ਹੈ। ਬਾਅਦ 'ਚ ਪੁਸ਼ਟੀ ਹੋਈ ਸੀ। ਚੀਮਾ ਨੇ ਤੁਰੰਤ ਹੀ ਸੀਪੀਆਰ ਦੀ ਪ੍ਰਕਿਰਿਆ ਸ਼ੁਰੂ ਕੀਤੀ। ਪੁਲਿਸ ਦਾ ਕਹਿਣਾ ਹੈ ਕਿ ਦੋ ਆਫ ਡਿਊਟੀ ਨਰਸਾਂ ਸ਼ੇਰੀ ਵਾਕਟੈਨਕਿਨ ਅਤੇ ਡੈਨਿਸ ਗੇਨ ਏਅਰਪੋਰਟ ਤੇ ਲੈਂਡ ਹੋਈ ਅਤੇ ਫਲਾਈਟ ਤੋਂ ਉਤਰ ਰਹੀਆਂ ਸਨ, ਜਦੋਂ ਉਹਨਾਂ ਨੇ ਮੈਡੀਕਲ ਘਟਨਾ ਨੂੰ ਦੇਖਿਆ ਅਤੇ ਉਹਨਾਂ ਨੇ ਸੀਪੀਆਰ ਨੂੰ ਸੰਭਾਲ ਲਿਆ ਅਤੇ ਉਹਨਾਂ ਰਾਜਦੀਪ ਚੀਮਾ ਨੂੰ ਤੁਰੰਤ ਹੀ ਇੱਕ ਡਿਫਿਬ੍ਰਿਲੇਟਰ ਲੱਭਣ ਲਈ ਕਿਹਾ। ਇਹ ਉਹ ਯੰਤਰ ਹੁੰਦੇ ਹਨ ਜੋ ਦਿਲ ਦੀ ਆਮ ਧੜਕਣ ਨੂੰ ਬਹਾਲ ਕਰਨ ਲਈ ਦਿਲ ਤੇ ਇਲੈਕਟ੍ਰਿਕ ਚਾਰਜ ਜਾਂ ਕਰੰਟ ਲਗਾਉਂਦੇ ਹਨ। ਕੈਲਗਰੀ ਪੁਲਿਸ ਕਾਂਸਟੇਬਲ ਜੋਸ਼ ਸਿਵਜ਼ ਅਤੇ ਮੈਕਡੋਨਲਡ ਦੀ ਜਾਨ ਬਚਾਉਣ ਅਤੇ ਦੇ ਯਤਨਾਂ ਵਿੱਚ ਸਹਾਇਤਾ ਕੀਤੀ। ਪੁਲਿਸ ਦਾ ਕਹਿਣਾ ਹੈ ਕਿ ਮੈਕਡੋਨਲਡ ਨੂੰ ਸਥਿਰ ਕਰਨ ਅਤੇ ਹਸਪਤਾਲ ਲਿਜਾਣ ਤੋਂ ਪਹਿਲਾਂ ਚਾਰ ਲੋਕਾਂ ਨੇ ਸੀਪੀਆਰ ਅਤੇ ਡਿਫਿਬ੍ਰਿਲੇਟਰ ਦੀ ਵਰਤੋਂ ਕਰਨ ਵਿੱਚ ਲਗਭਗ ਪੰਦਰਾਂ ਮਿੰਟ ਬਿਤਾਏ ਸਨ। ਇਸ ਕਰਕੇ ਉਹਨਾਂ ਨੂੰ ਹੁਣ ਸਨਮਾਨਿਤ ਜਿਹੜਾ ਗਿਆ ਕੀਤਾ ਜਾ ਰਿਹਾ, ਕਿਉਂਕਿ ਉਹਨਾਂ ਵੱਲੋਂ ਇੱਕ ਨੇਕ ਕੰਮ ਜਿਹੜਾ ਕੀਤਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਚਾਰਾਂ ਨੂੰ ਕਦੀ ਨਹੀਂ ਭੁੱਲ ਸਕਦਾ, ਕਿਉਂਕਿ ਕੈਨੇਡੀਅਨ ਜਿਹੜੇ ਹੈਗੇ ਨੇ, ਕਿਉਂਕਿ ਉਹਨਾਂ ਚਾਰਾਂ ਕਾਰਨ ਹੀ ਮੈਨੂੰ ਨਵਾਂ ਜੀਵਨ ਮਿਲਿਆ, ਇਹ ਕਹਿਣਾ ਸੀ ਮੈਕਡੋਨਲਡ ਦੇ ਦਾ।